ਇਹ ਉੱਪਰਲੇ ਦੇ ਮੇਨ ਆ, ਥੱਲੇ ਜਾਂਦੀ ਹੋਈ ਹੈ ਟੀਮ। ਉਹ 12 ਬੰਦ, 12 ਦੇ 12 ਹੀ ਬੰਦ ਕਰਾਏ।
ਓਏ ਪੰਪ ਗੇਅਰ ਕੱਢ ਦੇ।
ਨਹੀਂ ਸਰ, ਹੁਣ ਫਿਲਹਾਲ ਲੀਕੇਜ ਬੰਦ ਹੋ ਗਈ, ਗੈਸ ਬੰਦ ਕਰਤੀ ਹੈ ਜੀ। ਉੱਪਰੋਂ ਵੀ ਵਾਲ ਬੰਦ ਕਰਿਆ ਨੇ, ਜਿੰਨੇ ਥੱਲੇ ਸੀ ਸਾਰੇ ਉਹ ਥੱਲੇ ਵੀ ਬੰਦ ਕਰ ਦਿੱਤੇ।
ਕਿੰਨੇ ਆਦਮੀ ਸੀਗੇ ਅੰਦਰ?
ਇੱਕੋ ਹੀ ਬੰਦਾ ਸੀਗਾ ਜੀ ਉਹਨਾਂ ਦਾ। ਉਹਨੂੰ ਕੱਢ ਲਿੱਤਾ? ਹਾਂਜੀ, ਹਾਂਜੀ, 60 70 ਸਾਲ ਦੀ ਉਹਦੀ ਉਮਰ ਸੀਗੀ ਜੀ। ਠੀਕ ਆ ਉਹ? ਹਾਂਜੀ, ਹਾਂਜੀ। ਨਹੀਂ ਜੀ,
ਐਂਬੂਲੈਂਸ ਤੋਂ ਭੇਜਤਾ ਉਹਨਾਂ ਨੂੰ।
ਉਹ ਅਸੀਂ ਕਹਿ ਸਕਦੇ।
ਕਿੰਨੇ ਕੁ ਲੋਕ ਨੇ ਅੰਦਰ? ਕਿੰਨੇ ਕੁ ਲੋਕ ਨੇ? ਕੁਛ ਆਈਡੀਆ?
12 ਉੱਪਰ ਵਾਲ ਸੀਗੇ ਜੀ।
ਹਾਂਜੀ।
12 ਵਾਲ ਉੱਪਰ ਸੀਗੇ ਜੀ।
ਬੰਦੇ ਕਿੰਨੇ ਕੁ ਨੇ? ਬੰਦੇ ਕਿੰਨੇ?
ਬੰਦਾ ਇੱਕੋ ਹੀ ਸੀਗਾ ਜੀ।
ਬੰਦਾ ਇੱਕ ਹੋਰ ਤਾਂ ਨਹੀਂ ਲੋਕ?
ਨਹੀਂ, ਕੋਈ ਨਹੀਂ ਜੀ।
ਤੇ ਕਿੰਨੀ ਕੁਆਂਟੀਟੀ ਕਿੰਨੀ ਕੁ ਹੋਏਗੀ ਇਹਦੀ, ਕੁਝ ਪਤਾ ਲੱਗ ਪਾ ਰਿਹਾ ਗੈਸ?
ਸਰ, ਇਹਦੇ ਬਾਰੇ ਨਹੀਂ ਸਾਨੂੰ ਪਤਾ ਜੀ।
ਕਿੰਨੀ ਕੁ ਜਗ੍ਹਾ ਤੋਂ ਲੀਕ, ਕੁਛ ਇਹਦਾ ਪਤਾ
ਇੱਕ ਪੈਪ ਹੀ ਸੀਗਾ ਲੀਕ ਹੋਇਆ ਜੀ, ਪਾਟਾ ਸੀਗਾ ਜੀ।
ਜਿਹੜੀ ਉਹ ਬੰਦਾ ਲੈ ਕੇ ਗਿਆ, ਉਹਦੀ ਡੈਥ ਹੋ ਗਈ ਹੋਈ ਹੈ?
ਹਾਂਜੀ, ਵੀ ਇਹ ਨਹੀਂ ਜੀ ਸਾਨੂੰ ਪਤਾ ਜੀ, ਬਾਕੀ ਲੈ ਗਏ ਆ ਸਿਵਲ ਹਸਪੀਟਲ।
ਐਂਬੂਲੈਂਸ ਸਰ ਉਹਨਾਂ ਨੂੰ ਭੇਜ।
ਲੀਕ ਦਾ ਕਾਰਨ ਪਤਾ ਲੱਗਿਆ ਕਿ ਜਿਹੜਾ ਲੀਕ ਹੋਈ ਗੈਸ, ਕਿਸ ਕਾਰਨ ਤੋਂ ਲੀਕ ਹੋਈ ਹੈ?
ਇਹ ਮਾਲਕ ਸਰ ਦੱਸਣਗੇ ਕੀ ਕਹਿੰਦੇ। ਮਾਲਕ ਦੱਸੋਗੇ, ਮਾਲਕ ਜਿਹੜੇ ਆਣਗੇ ਮੌਕੇ ਤੇ, ਉਹਨਾਂ ਨਾਲ ਰਾਬਤਾ ਕਰਕੇ ਦੱਸਣਗੇ ਤੁਹਾਨੂੰ ਕਿਸ ਤਰ੍ਹਾਂ ਲੀਕ ਹੋਈ।
ਕਰਮਚਾਰੀਆਂ ਵੱਲੋਂ ਜਿਹੜਾ ਆਪਾਂ ਗੈਸ ਤੇ ਕੰਟਰੋਲ ਕਰ
ਕੋਰ ਲਿਆ ਗੈਸ ਤੇ ਕੰਟਰੋਲ।
ਹੋਰ ਤਾਂ ਨਹੀਂ ਬੰਦਾ ਕੋਈ ਅੰਦਰ ਹੈਗਾ?
ਨਹੀਂ ਜੀ, ਨਹੀਂ। ਹਾਂਜੀ।
ਨਹੀਂ, ਗੈਸ ਕਿੱਦਾਂ ਲੀਕ ਹੋਈ ਬਈ?
ਸਰ, ਮਾਲਕਾਂ ਨਾਲ ਰਾਬਤਾ ਕਰਕੇ ਤੁਹਾਨੂੰ ਅਸੀਂ ਦੱਸਾਂਗੇ ਹੁਣੀ।
ਸਰ, ਇੰਨਾ ਸਮਾਂ ਹੋ ਚੁੱਕਾ ਹੈ, ਹਜੇ ਤੱਕ ਮਾਲਕ ਨਹੀਂ ਇੱਥੇ ਪਹੁੰਚ ਪਾਏ।
ਸਰ, ਦੇਖ ਰਹੇ ਹਾਂ ਅਸੀਂ ਤਾਂ ਪਹਿਲਾਂ ਆਪਣਾ ਸਰ, ਅਸੀਂ ਪਹਿਲਾਂ ਆ ਕੇ ਰੈਸਕਿਊ ਆਪਰੇਸ਼ਨ ਕਰਨਾ ਹੁੰਦਾ। ਜਿਹੜੇ ਮਾਲਕ ਉਹਨਾਂ ਨੂੰ ਦੇਖ ਲੈਣੇ ਸਰ, ਇੱਥੇ ਹੀ ਹੋਣੇ ਮਾਲਕ ਵੀ ਕਿਤੇ ਆ।
ਕਿੰਨੀ ਜਗ੍ਹਾ ਤੋਂ ਹੋਇਆ ਤੁਹਾਨੂੰ ਟਾਈਮ?
ਇਹ ਇੱਕ ਜਗ੍ਹਾ ਤੋਂ ਹੀ ਸੀਗੀ ਜੀ, ਇੱਕ ਜਗ੍ਹਾ।
ਕਿੰਨਾ ਟਾਈਮ ਹੋ ਗਿਆ ਇਹ ਪੂਰਾ ਜਿਹੜੀ ਲੀਕੇਜ ਨੂੰ ਖਤਮ ਕਰਨ ਵਾਸਤੇ ਕਿੰਨਾ ਟਾਈਮ ਲੱਗਿਆ ਤੁਹਾਨੂੰ?
ਸਰ, ਸਾਨੂੰ 2:30 ਵਜੇ ਕਾਲ ਆਈ ਆ ਜੀ, ਤਾਂ ਅੰਦਾਜ਼ਨ ਨੂੰ ਸਰ 4:10 ਹੋ ਗਏ ਟਾਈਮ।
ਠੀਕ ਹੈ।
ਹੁਣ ਕੰਟਰੋਲ ਅੰਡਰ ਕੰਟਰੋਲ ਸਰ।
ਮਤਲਬ 1.5 ਘੰਟਾ ਲੱਗ
ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਇੱਕ ਜਿਹੜਾ ਬੰਦਾ ਅਨਕੌਂਸ਼ੀਅਸ ਬਾਹਰ ਕੱਢ ਕੇ ਲੈ ਕੇ ਆਏ ਸੀ, ਉਹਦੀ ਡੈਥ ਹੋਈ ਹੈਗੀ ਹੈ। ਔਰ ਇਹਦੇ ਵਿੱਚ ਜਿਹੜਾ ਹੈਗਾ ਡੀਸੀ ਸਾਹਿਬ ਨੇ ਐਸਡੀਐਮ 1 ਨੂੰ ਮੈਜਿਸਟਰੀਅਲ ਇਨਕੁਆਇਰੀ ਜਿਹੜੀ ਹੈਗੀ ਹੈ ਮਾਰਕ ਕੀਤੀ ਹੈਗੀ ਹੈ। ਉਹ 15 ਦਿਨ ਦੇ ਵਿੱਚ ਇਨਕੁਆਇਰੀ ਕਰਨਗੇ ਔਰ ਰਿਪੋਰਟ ਸਬਮਿਟ ਕਰਨਗੇ ਕਿ ਇਹਦੇ ਜਿਹੜਾ ਇਨਸੀਡੈਂਟ ਹੋਇਆ, ਇਹਦੇ ਕਾਰਨ ਕੀ ਹੈਗੇ ਨੇ ਔਰ ਜਿਹੜੇ ਫਰਦਰ ਫਿਊਚਰ ਦੇ ਵਿੱਚ ਜਿੱਥੇ ਅਗਰ ਕੋਈ ਹੋਰ ਫੈਕਟਰੀਜ਼ ਲੱਗੀਆਂ ਹੈਗੀਆਂ, ਉਹਦੇ ਲਈ ਕੀ ਕੀ ਮੈਜ਼ਰ ਲੈਣੇ ਚਾਹੀਦੇ ਹੈਗੇ।
ਠੀਕ ਹੈ sir, thank you sir.
Thank you.
Sir, thank you. ਖੱਬਾ ਮਾਰ ਹੋ ਕੇ ਕੰਮ ਕੀਤਾ ਹੈ, ਅਫਸਰਾਂ ਸੀਗੇ।
ਹਾਂ, ਹਾਂ।
ਸਭ ਤੋਂ ਵੱਡੀ ਅਣਗਹਿਲੀ ਕੀ ਦਿਖਦੀ ਹੈ?
ਨਹੀਂ, ਅਣਗਹਿਲੀ ਹੈ ਕਿ ਇਹ ਰੈਜ਼ੀਡੈਂਸ਼ੀਅਲ ਏਰੀਆ। ਬਿਲਕੁਲ। ਤੇ ਇਹ ਦੇਖਣਾ ਪਊਗਾ ਕਿ ਪਰਮਿਸ਼ਨ ਸੀਗੀ ਇਹਨਾਂ ਦੇ ਕੋਲ ਕਿ ਨਹੀਂ ਸੀਗੀ। ਜਿਹੜੇ ਬੇਸਿਕ ਐਸਡੀਐਮ ਸਾਹਿਬ ਖੜੇ ਇੱਥੇ, ਜਿਹੜੇ ਇੰਡਸਟਰੀ ਦੇ ਸਿਕਿਉਰਿਟੀ ਦੇ ਨੋਰਮਸ ਹੈ, ਉਹ ਪੂਰੇ ਹੋਏ ਸੀਗੇ ਕਿ ਨਹੀਂ ਹੋਏ ਸੀਗੇ। ਜੇ ਨਹੀਂ ਹੋਏ ਸੀਗੇ ਤੇ ਕੌਣ ਜ਼ਿੰਮੇਵਾਰ ਹੈ?
ਜੀ।
ਮਾਲਕ ਹੋ ਗਿਆ, ਜਿਹੜੇ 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 ਡਿਪਾਰਟਮੈਂਟਸ ਹੈ, ਬਣਦੀ ਕਾਰਵਾਈ, ਐਕਸ਼ਨ ਸਖਤ ਲਿੱਤਾ
ਕਿਉਂਕਿ ਇੱਕ ਲੈਸਨ
ਜਿਹੜਾ ਫੈਕਟਰੀ ਦਾ ਮਾਲਕ ਵੀ ਆ, ਉਹ ਮੌਕੇ ਤੇ ਨਹੀਂ ਪਹੁੰਚ ਸਕਿਆ।
I can't comment.
ਦੇਖੋ, ਇੱਕ ਲੈ ਕੇ ਐਂਬੂਲੈਂਸ 'ਚ ਬਿਠਾ ਕੇ ਉਹਦਾ ਕਿਵੇਂ ਜਾਣਨੀ ਬਹੁਤ ਜ਼ਰੂਰੀ ਹੈ। ਇਹੋ ਜਿਹੀਆਂ ਜਿਹੜੀਆਂ ਫੈਕਟਰੀਜ਼ ਨੇ, ਖਾਸ ਤੌਰ ਤੇ ਵੱਡਾ ਕੈਮੀਕਲ ਹੈ, ਆਡਿਟ ਸਮੇਂ ਸਿਰ ਹੋਣਾ ਚਾਹੀਦਾ ਹੈ। ਛਿੱਕੇ ਟੰਗਿਆ ਗਿਆ ਪਾਵਰ ਜਿਹੜਾ ਉਹ ਆਪਣਾ ਪੋਲਿਊਸ਼ਨ ਬੋਰਡ ਹੈ, ਉਹਦੀ ਜਿਹੜੀ ਕੋਈ ਸ਼ਮੂਲੀਅਤ ਦਿੱਤੀ ਨਹੀਂ। ਕਿਆ ਇਹ ਸਿਰਫ ਦਾਅਵਾ ਹੀ ਰਹਿ ਜਾਏਗਾ ਜਾਂ ਇੰਪਲੀਮੈਂਟ ਹੋਏਗੀ?
ਦੇਖੋ ਜੀ, ਇਨ ਕਮਿੰਗ ਡੇਜ਼, ਅੱਜ ਤੇ ਕੱਲ੍ਹ ਤੁਸੀਂ ਐਕਸ਼ਨ ਦੇਖੋਗੇ ਇਹਦੇ ਵਿੱਚ।
ਸਰ, ਜੀ ਡੈਥ ਹੋਈ ਹੈ, ਕੌਣ ਹੈ ਵਿਅਕਤੀ?
Still to be identified, still.
Sir, death ਹੋ ਚੁੱਕੀ ਹੈ ਉਹਦੀ?
ਨਹੀਂ, ਇਹ ਕਨਫਰਮ ਕਰਾਂਗੇ।
ਸਰ, ਇੱਕ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਪੁਰਾਣੇ ਤਰੀਕੇ ਨਾਲ ਪੁਰਾਣੇ ਬਹੁਤ ਸਾਲਾਂ ਦੀ ਫੈਕਟਰੀ ਚੱਲ ਰਹੀ ਸੀ, ਉਹ ਉਸੇ ਤਰ੍ਹਾਂ ਕੰਮ ਕੀਤੀ ਜਾ ਰਹੀ।
ਦੇਖੋ, ਇਹ ਟੈਕਨੀਕਲ ਇਸ਼ੂ ਹੈ, ਕੰਸਰਨ ਡਿਪਾਰਟਮੈਂਟ ਨਾਲ, ਅਫਸਰਾਂ ਨਾਲ ਗੱਲ ਕੀਤੀ ਜਾਊਗੀ, ਨੰਬਰ 1।
ਜਿਹੜੀ ਗੈਸ ਲੀਕ ਕਰ ਰਹੀ ਹੈ, ਕਿੰਨੀ ਦੇਰ ਚ ਇਹਨੂੰ ਕੰਟਰੋਲ ਕੀਤਾ ਜਾਏ? ਕਿਉਂਕਿ ਅੱਖਾਂ ਨੂੰ ਪੈ ਰਹੀ ਹੈ, ਉੱਪਰ ਜਿਹੜੇ ਰਾਹਗੀਰ ਆ।
ਇਹ ਤਾਂ ਹੋ ਗਈ। ਇਸ ਦਿਨ ਤਾਂ ਹੋ ਗਈ, it is almost done.
ਕਿਹੜਾ ਨੌਜਵਾਨ ਸਰ ਕੱਢਿਆ ਗਿਆ, ਬੜਾ ਲੰਬਾ ਸਮਾਂ ਪੁਲਿਸ ਔਰ ਫਾਇਰ ਬ੍ਰਿਗੇਡ ਵੱਲੋਂ ਜੋ ਇਸ ਨੌਜਵਾਨ ਨੂੰ ਕੱਢਿਆ ਗਿਆ, ਕੀ ਉਹ ਹੁਣ ਠੀਕ ਹੈ ਜਾਂ ਉਸ ਦੀ ਡੈਥ ਹੋ ਚੁੱਕੀ?
ਨਹੀਂ ਵੀ ਥੋੜੇ ਟਾਈਮ ਤੱਕ ਲੱਗ ਜਾਊਗਾ ਪਤਾ।
ਕਿੰਨੇ ਲੋਕ?
ਕ੍ਰਿਟੀਕਲ ਹੈ, ਕ੍ਰਿਟੀਕਲ ਹੈ।
ਜੀ, ਕਿੰਨੇ ਲੋਕ ਸੀ ਅੰਦਰ?
ਪੰਜ ਛੇ ਲੋਕ ਸੀਗੇ।
ਜੀ।
ਉਹਨਾਂ ਦੀ ਹਾਲਾਤ ਸਾਰਿਆਂ ਦੀ ਠੀਕ ਹੈ?
ਠੀਕ ਹੈ।
ਖਤਰੇ ਤੋਂ ਬਾਹਰ ਹੈ?
ਹਾਂਜੀ।
Thank you sir.